ਪੱਕੇ ਕਰਨ ਦੀ ਮੰਗ ਨੂੰ ਲੈ ਕੇ ਪੀਆਰਟੀਸੀ ਅਤੇ ਪੰਨ ਬਸ ਦੇ ਕੰਟਰੈਕਟ ਵਰਕਰਾਂ ਵੱਲੋਂ ਕੀਤੀ ਗਈ ਬਠਿੰਡਾ ਦੇ ਬਸ ਸਟੈਂਡ ਵਿਖੇ ਗੇਟ ਰੈਲੀ ਅਤੇ 3 ਤਰੀਕ ਨੂੰ ਜਲੰਧਰ ਵਿਖੇ ਜਿਮਨੀ ਚੌਂ ਦੇ ਲਈ ਇੱਥੇ ਜਾਣਗੇ ਪੰਡੀ ਪ੍ਰਚਾਰ ਦੇ ਲਈ ਸੋਮਵਾਰ ਨੂੰ 9:30 ਵਜੇ ਲਗਭਗ ਬਠਿੰਡਾ ਦੇ ਬੱਸ ਸਟੈਂਡ ਵਿਖੇ ਪੀ ਆਰ ਟੀ ਸੀ ਦੀ ਪੰਨ ਬੱਸ ਦੇ ਕੰਟਰੈਕਟ ਵਰਕਰਾਂ ਵੱਲੋਂ ਗੇਟ ਰੈਲੀ ਕਰਦੇ ਹੋਏ ਕਿਹਾ ਕਿ ਅੱਜ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਅੰਦਰ 27 ਦੇ 27 ਦੀਪਾਂ ਦੇ ਵਿੱਚ ਗੇਟ ਰੈਲੀਆਂ ਕੀਤੀਆਂ ਜਾ ਰਹੀਆਂ ਹਨ ਉਹਨਾਂ ਨੇ ਕਿਹਾ ਕਿ ਜੋ ਸਰਕਾਰ ਵੱਲੋਂ ਵਾਅਦਾ ਕੀਤਾ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾਊਗਾ ਲੇਕਿਨ ਹੁਣ ਮੀਟਿੰਗਾਂ ਦੇਣ ਤੋਂ ਬਾਅਦ ਵੀ ਇਹ ਸਾਡੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਗਿਆ ਅਤੇ ਨਾ ਹੀ ਹੁਣ ਸਾਨੂੰ ਮੀਟਿੰਗਾਂ ਦਿੱਤੀਆਂ ਜਾ ਰਹੀਆਂ ਹਨ ਉਹਨਾਂ ਨੇ ਕਿਹਾ ਕਿ ਇਸ ਨੂੰ ਲੈ ਕੇ ਉਹ 3 ਜੁਲਾਈ ਨੂੰ ਜਲੰਧਰ ਵਿਖੇ ਜਿਮਣੀ ਚੋਣ ਦੇ ਵਿੱਚ ਵਿਰੋਧ ਕਰਨ ਦੇ ਲਈ ਪੰਡਿਤ ਪ੍ਰਚਾਰ ਕਰਨ ਦੇ ਲਈ ਬਠਿੰਡਾ ਤੋਂ ਵੱਡੀ ਗਿਣਤੀ ਦੇ ਵਿੱਚ ਜਾਣਗੇ ਅਤੇ ਉਹਨਾਂ ਕਹੇ ਕਿ 22 ਜੁਲਾਈ ਨੂੰ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਅੰਦਰ ਬੱਸਾਂ ਦੇ ਚੱਕੇ ਜਾਮ ਕੀਤੇ ਜਾਣਗੇ ਉਹਨਾਂ ਵੱਲੋਂ ਮੁਕੰਮਲ ਹੜਤਾਲ ਕੀਤੀ ਜਾਵੇਗੀ। ਦੇਖੋ ਉਹ ਤਸਵੀਰ ਅਸੀਂ ਉਹਨਾਂ ਖਾ ਰਹੇ ਹਾਂ ਬਠਿੰਡਾ ਦੇ ਬੱਸ ਸਟੈਂਡ ਦੇ ਅਜਿੱਥੇ ਅੱਜ ਪੀਆਰਟੀਸੀ ਦੇ ਪੰਨ ਬੱਸ ਦੇ ਕੰਟ੍ਰੈਕਟ ਵਰਕਰਾਂ ਵੱਲੋਂ ਗੇਟ ਰੈਲੀ ਕਰਕੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਮੁਬਾਰਕ ਬੱਚੇ ਮੈਂ ਆਇਆ

ਅਜਰ ਕੀ ਨਾਵਾਂ ਤੁਹਾਡੇ ਕਿਹੜੀ ਜੁਨਤੀ ਮਾਉਂਦਾ ਮੇਰਾ ਨਾਮ ਕੋਰਨ ਸਿੰਘ ਪ੍ਰਧਾਨਪਨ ਵਸਪੀਆ ਆਰਟੀਸੀ ਕੰਡੈਕਟਰ ਵਰਕਰ ਯੂਨੀਅਨ 25/11 ਕਿ ਅੱਜ ਦਾ ਜੋ ਸਾਡਾ ਮਸਲਾ ਹੈ ਵੀ ਸਾਡੇ ਨਾਲ ਸਰਕਾਰ ਪਿਛਲੇ ਕਾਫੀ ਸਮੇਂ ਤੋਂ ਵਾਰ-ਵਾਰ ਮੀਟਿੰਗਾਂ ਦਾ ਸਮਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਏ ਤੇ ਜੋ ਸਾਡੀ ਮੈਨੇਜਮੈਂਟਾਂ ਸਾਡੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਲਾਗੂ ਕਰਨ ਦੀ بجائے ਸਾਨੂੰ ਟਾਲ ਮਟੋਲ ਕਰ ਰਹੀ ਏ ਤੇ ਵਾਰ-ਵਾਰ ਸਰਕਾਰ ਦਾ ਪੰਡਿ ਪ੍ਰਚਾਰ ਕਰਾਉਣ ਦੇ ਲਈ ਸਾਡੀ ਮੈਨੇਜਮੈਂਟ ਜਿਹੜੇ ਸਾਡੇ ਮਸਲੇ ਕਾਫੀ ਜਾਨਾਂ ਤੇ ਲੜਕਦੇ ਆ ਰਹੇ ਨੇ ਉਹਨਾਂ ਨੂੰ ਬੁਰਾ ਨਹੀਂ ਕਰੀ ਜਿਸ ਦੇ ਰੋਸ ਵਿੱਚ ਅਸੀਂ ਅੱਜ ਪੂਰੇ ਪੰਜਾਬ ਦੇ 27 ਹਿਸਾਈ ਦੀਪੋਂ ਦੇ ਗੇਟਾਂ ਤੇ ਗੇਟ ਵਾਲੀਆਂ ਕਰਕੇ ਆਉਣ ਵਾਲੀ 22 ਤਰੀਕ ਨੂੰ ਅਣਮਿਥੇ ਸਮੇਂ ਦੀ ਹੜਤਾਲ ਕਰਨ ਜਾ ਰਹੇ ਹਾਂ ਤਾਂ ਜੋ ਆਮ ਪੰਜਾਬ ਦੇ ਲੋਕਾਂ ਨੂੰ ਸਰਕਾਰ ਦਾ ਜੋ ਅਸਲੀ ਚਿਹਰਾ ਸਾਹਮਣੇ ਆ ਸਕੇ ਕਿ ਸਾਡੇ ਵਿਭਾਗ ਦੇ ਵਿੱਚ ਲਗਭਗ 20 ਸਾਲਾਂ ਤੋਂ ਕੋਈ ਵੀ ਮਾਜਮ ਪੱਕਾ ਨਹੀਂ ਕੀਤਾ ਗਿਆ ਸਿਰਫ ਸਰਕਾਰ ਦੇ ਲਾਰੇ ਨੇ ਵੱਡੇ ਵੱਡੇ ਝੂਠ ਬੋਲ ਰਹੇ ਨੇ ਵੱਡੇ ਵੱਡੇ ਬੈਂਡਰ ਲਾ ਕੇ ਵੀ ਅਸੀਂ ਇੰਨੇ ਮੁਲਾਜ਼ਮ ਪੱਕੇ ਕਰਤੇ ਇੰਨੇ ਲੋਕਾਂ ਨੂੰ ਰੁਜ਼ਗਾਰ ਦੇਤਾ ਤਾਂ ਅਸੀਂ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਸਾਡੇ ਵਿਭਾਗ ਦੇ ਵਿੱਚ ਪਿਛਲੇ 18-20 ਸਾਲਾਂ ਤੋਂ ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ ਕੋਈ ਵੀ ਪੱਕੀ ਭਰਤੀ ਨਹੀਂ ਕੀਤੀ ਗਈ ਸਰਕਾਰ ਨੇ ਬੜੇ ਵੱਡੇ ਵੱਡੇ ਵਾਅਦੇ ਕਰਕੇ ਸੱਤਾ ਝਾਈ ਸੀ ਅਸੀਂ ਠੇਕੇਦਾਰ ਉੱਚੋਂ ਬਾਹਰ ਕੱਢਾਂਗੇ ਵਿਚੋਲੀਏ ਬਾਹਰ ਭਜਾਵਾਂਗੇ ਪਰ ਸਾਡੇ ਵਿਭਾਗ ਦੇ ਵਿੱਚ ਬਹਲ ਕੰਮੀ ਕਰਦੇ ਹੋਏ ਪੀਆਰਟੀ ਦੇ ਵਿੱਚ ਹੀ ਲਗਭਗ 600 ਮੁਲਾਜ਼ਮ ਫਿਰ ਦੁਆਰਾ ਕੱਚੇ ਤੌਰ ਤੇ ਭਰਤੀ ਕੀਤਾ ਗਿਆ ਜੋ ਇਸ ਸਰਕਾਰ ਦੇ ਇੱਕ ਚਿਹਰਾ ਜਿਹੜਾ ਸਾਹਮਣੇ ਆਉਂਦਾ ਹੈ ਕਿ ਸਰਕਾਰ ਨੇ ਕਿਹਾ ਸੀ ਬਈ ਇਸ ਤੋਂ ਬਾਅਦ ਹੋਰ ਕੋਈ ਸਭ ਭਰਤੀ ਨਹੀਂ ਕਰਾਂਗੇ ਪਰ ਸਰਕਾਰ ਨੇ ਸਾਡੇ ਵਿਭਾਗ ਦੇ ਵਿੱਚ ਹੀ ਕੱਚੀ ਭਰਤੀ ਕਰਕੇ 8-9000 ਰੁਪਏ ਦੇ ਤੇ ਲੋਕਾਂ ਨੂੰ ਜਿਹੜਾ ਬਹੁਤ ਕਰਨਗੋਣੀਆਂ ਤਰਖਾਵਾਂ ਦਿੱਤੀਆਂ ਜਾ ਰਹੀਆਂ ਨੇ ਤਾਂ ਅਸੀਂ ਆਪ ਖੁਦ ਲਗਭਗ 5-6 ਤੋਂ ਭਰਤੀ ਹੋਏ ਆ ਕੱਚੇ ਹੁਣ ਤੱਕ ਡਿਊਟੀਆਂ ਕਰਦੇ ਆ ਰਹੇ ਆ ਪਰ ਸਾਨੂੰ ਸਾਡੇ ਵਿਭਾਗ ਦੇ ਕਾਨੂੰਨਾਂ ਦੇ ਹੋਣ ਦੇ ਬਾਵਜੂਦ ਵੀ ਰੈਗੂਲਰ ਨਹੀਂ ਕੀਤਾ ਜਾ ਰਿਹਾ ਅਗਲਾ ਸ਼ਿਕਾਰ ਤੁਸੀਂ ਅਸੀਂ 22 ਤਰੀਕ ਤੋਂ ਅਨਮਿੱਥੇ ਸਮੇਂ ਦੀ ਹੜਤਾਲ ਤੇ ਜਾ ਰਹੇ ਹਾਂ ਤਾਂ ਪਰਸੋ 3 ਤਰੀਕ ਨੂੰ ਅਸੀਂ ਗਰੰਦਰ ਜੋ ਜਮਨੀ ਚੌਣ ਆ ਰਹੀ ਏ ਉਸ ਚੌਣਾਂ ਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਸਰਕਾਰ ਦਾ ਪੰਡਿ ਪ੍ਰਚਾਰ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚਾਂਗੇ ਉਸ ਤੋਂ ਪਹਿਲਾਂ ਜੇਕਰ ਕੋਈ ਮੈਨੇਜਮੈਂਟ ਸਾਡਾ ਜਾਂ ਸਰਕਾਰ ਸੀਐਮ ਲੈਵਲ ਦੀ ਮੀਟਿੰਗ ਤੈਅ ਕਰਾਉਂਦਾ ਤਾ ਫਿਰ ਜਾ ਕੇ ਅਸੀਂ ਉਹ ਪ੍ਰੋਗਰਾਮ ਜਿਹੜਾ ਸਾਡਾ ਪੋਸਟਪੋਨ ਹੋ ਸਕਦਾ ਹੈ ਅਦਰਵਾਈਜ਼ ਸਾਡਾ ਤਿੰਨ ਦਿਨ ਦਾ ਪ੍ਰੋਗਰਾਮ ਜਿਹੜਾ ਉਹ ਆਜਾ ਦੇ